ਹਾਏ ਹਾਏ, ਮੈਂ ਤਾਂ ਕਦੇ ਸੁਪਨੇ 'ਚ ਵੀ ਨਹੀਂ ਸੋਚਿਆ ਸੀਗਾ ਵੀ ਮੇਰਾ ਭਰਾ ਭਰਜਾਈ ਵੀ ਇਸ ਤਰ੍ਹਾਂ ਕਰ ਸਕਦੇ ਆ। ਐਡੀ ਵੱਡੀ ਸਾਜ਼ਿਸ਼ ਵੀ ਲੈ ਉਹਨੂੰ ਮਾਰਨ ਨੂੰ ਫਿਰਦੇ ਆ। ਹੁਣ ਮੈਂ ਕਰਾਂ ਵੀ ਤਾਂ ਕੀ ਕਰਾਂ, ਮੇਰੇ ਕੋਲ ਕੋਈ ਹੱਲ ਵੀ ਨਹੀਂ ਹੈਗਾ। ਮੈਨੂੰ ਨਾ ਹੁਣ ਨਾ ਚਾਹ ਕੇ ਵੀ ਉਹਨਾਂ ਦੇ ਕਮਰੇ ਵਿੱਚ ਜਾ ਕੇ ਦੱਸਣਾ ਹੀ ਪੈਣਾ ਵੀ ਮੇਰਾ ਭਰਾ ਭਰਜਾਈ ਤੈਨੂੰ ਮਾਰਨਾ ਚਾਹੁੰਦੇ ਆ, ਤੈਨੂੰ ਬਾਹਰ ਨਹੀਂ ਖਤਰਾ, ਤੈਨੂੰ ਤਾਂ ਘਰੇ ਆ ਖਤਰਾ। ਕੀ ਕਰਾਂ ਹੁਣ ਮੈਂ? ਚੱਲ ਕੋਈ ਨਹੀਂ, ਮੌਕਾ ਜਿਹਾ ਦੇਖ ਕੇ ਨਾ ਜਾਂਦੀ ਆ, ਮੈਂ ਉਹਨੂੰ ਕਹਿ ਦੇਣਾ ਵੀ ਵਗ ਜਾ ਇੱਥੋਂ, ਭਲਾ ਮਾਨਸਾ ਕੀ ਲੈਣ ਆਇਆ ਸੀਗਾ ਇੱਥੇ।
ਹਾਏ ਆ ਬਾਈ ਪਿਆ ਗਾ, ਇਹ ਕਦੋਂ ਆਇਆ? ਨਾ ਇਹਦਾ ਆਏ ਦਾ ਪਤਾ ਲੱਗਿਆ ਗਾ। ਕਮਾਲ ਹੋ ਗਈ, ਮੈਂ ਤੇ ਮਾਂ ਸਾਰੀ ਰਾਤ ਦੀ ਫਿਕਰ ਕਰੀ ਜਾਂਦੇ ਆ, ਉੱਤੋਂ ਫੋਨ ਵੀ ਬੰਦ ਕਰ ਲਿਆ। ਵੀ ਬੰਦਾ ਕੇਰਾਂ ਦੱਸ ਤਾਂ ਦੇਵੇ। ਕਮਾਲ ਹੋ ਗਈ ਬਾਈ ਵਾਲੀ। ਲੈ ਟਾਈਮ ਵੀ 10 ਵੱਜਣ ਵਾਲੇ ਹੋ ਗਏ। ਅੱਗੇ ਤਾਂ ਵੀਰਾ ਚਾਹ ਨੂੰ ਰੌਲਾ ਪਾਉਣ ਲੱਗ ਜਾਂਦਾ ਸੀ, ਅੱਜ ਕਹੀ ਨਹੀਂ ਹੈਗਾ। ਲੱਗਦਾ ਕਿਤੇ ਬੁਖਾਰ ਨਾ ਹੋਇਆ ਹੋਵੇ। ਨਾਲੇ ਪਾਣੀ ਦੇ ਆਉਣੀ, ਨਾਲੇ ਇੰਨੇ ਬਹਾਨੇ ਬਾਈ ਨੂੰ ਪੁੱਛਾਂ ਨਹੀਂ ਕੀ ਹੋਇਆ। ਬਾਈ, ਬਾਈ।
ਉਹ ਹਾਂ ਹੁਣ।
ਤੂੰ ਐਂ ਜੇ ਕਿਵੇਂ ਪਿਆ ਉਦਾਸ ਜਾ?
ਉਹ ਬਸ ਉਹੀ ਪਿਆ।
ਲੈ ਬਾਈ, ਪਾਣੀ ਪੀ ਲੈ। ਤੇ ਨਾਲੇ ਬਾਈ ਤੂੰ ਰਾਤ ਕਿੱਥੇ ਰਿਹਾ ਇੰਨਾ? ਅਸੀਂ ਸਾਰੀ ਰਾਤ ਫੋਨ ਲਾਈ ਗਈ ਤੇ ਤੇਰਾ ਫੋਨ ਵੀ ਬੰਦ ਆਈ ਜਾਂਦਾ ਸੀਗਾ।
ਉਹ ਫੋਨ ਤਾਂ ਅਮਨ ਡਿੱਗ ਪਿਆ ਸੀਗਾ ਮੇਰਾ।
ਤੇ ਜੇ ਤੇਰਾ ਫੋਨ ਡਿੱਗ ਗਿਆ ਸੀ, ਕਿਸੇ ਹੋਰ ਦੇ ਫੋਨ ਤੇ ਲਾ ਕੇ ਦੱਸ ਤਾਂ ਦਿੰਦਾ ਬਾਈ ਇੱਕ ਵਾਰੀ।
ਉਹਨਾਂ ਮੇਰੇ ਨਾਲ ਗੱਲ ਹੀ ਅਮਨ ਇਹੋ ਜਿਹੀ ਹੋ ਗਈ ਸੀਗੀ, ਕੀ ਦੱਸਦਾ ਕੀ ਨਾ ਦੱਸਦਾ।
ਨਾਲੇ ਤੈਨੂੰ ਪਤਾ ਬਾਈ ਹਨਾ, ਬੀਬੀ ਦਾ ਬਲੱਡ ਵੱਧਦਾ ਗਾ ਹਨਾ, ਉਹ ਸਾਰੀ ਰਾਤ ਤੇਰੇ ਫਿਕਰ 'ਚ ਸੁੱਤੀ ਨਹੀਂ ਹੈਗੀ ਗੀ।
ਤੇ ਸੱਚ ਹੁਣ ਕਿੱਥੇ ਆ ਮਾਂ?
ਉਹ ਤਾਂ ਚਾਚੀ ਨਾਲ ਭੋਗ ਤੇ ਗਈ ਹੋਈ ਹੈਗੀ।
ਅੱਛਾ ਚੱਲ ਹੈ ਨਹੀਂ, ਵਧੀਆ। ਮੈਂ ਵੀ ਨਾ ਤੇਰੇ ਨਾਲ ਬਾਹਲੀ ਜ਼ਰੂਰੀ ਗੱਲ ਕਰਨੀ ਸੀਗੀ। ਮੈਨੂੰ ਐ ਸੀ ਜੇ ਮਾਂ ਕੋਲ ਹੋਈ, ਜੇ ਮਾਂ ਨੂੰ ਦੱਸਣਾ ਪੈ ਗਿਆ ਵੀ ਮੈਂ ਕੀ ਦੱਸੂਗਾ, ਵੀ ਉਹ ਤਾਂ ਬਲੱਡ ਹੀ ਵਧਾ ਲੂਗੀ। ਕੱਲ੍ਹ ਮੇਰੇ ਨਾਲ ਤਾਂ ਬਾਹਲੀ ਭੈੜੀ ਹੋਈ ਆ।
ਭੈੜੀ ਹੋਈ ਹੈ? ਕੀ ਹੋ ਗਿਆ ਵੀਰੇ?
ਮੇਰੀ ਗੱਲ ਸੁਣ, ਕੱਲ੍ਹ ਮੈਂ ਇੱਥੋਂ ਜਦੋਂ ਗਾਈਆਂ ਲੈ ਕੇ ਨਹੀਂ ਗਿਆ ਹੈਗਾ, ਮੰਡੀ 'ਚ ਵੇਚ ਤਾਂ ਦਿੱਤੀ ਆ।
ਹਾਂ ਬਾਈ।
ਹੁਣ ਮੇਰੇ ਕੋਲ 3 3.5 ਲੱਖ ਰੁਪਇਆ ਸੀਗਾ, ਉੱਥੋਂ ਲੱਗ ਗਏ ਬੰਦੇ ਮਗਰ।
ਅੱਛਾ ਬਾਈ।
ਰਾਹ 'ਚ ਆਉਂਦੇ ਵੀ ਮੇਰਾ ਤਾਂ ਹੋ ਗਿਆ ਮੋਟਰਸਾਈਕਲ ਖਰਾਬ। ਮੈਨੂੰ ਐ ਸੀ ਵੀ ਚੱਲ ਕੋਈ ਨਾਲ ਦੇ ਪਿੰਡ 'ਚੋਂ ਵੀ ਕਿਤੇ ਪੈਂਚਰ ਪੁੰਚਰ ਲਵਾ ਲੂੰਗਾ, ਤੇ ਇੰਨੇ ਨੂੰ ਤਾਂ ਮਗਰ ਪੈ ਗਏ ਮੇਰੇ। ਮੈਂ ਤਾਂ ਨਾ ਇੰਨਾ ਭੱਜਾ, ਮੋਟਰਸਾਈਕਲ ਵੀ ਸਿੱਟਤਾ। ਮੈਨੂੰ ਤਾਂ ਭੱਜਦੇ ਨੂੰ ਐ ਵੀ ਨਹੀਂ ਪਤਾ ਲੱਗਿਆ ਵੀ ਮੇਰਾ ਫੋਨ ਕਿੱਥੇ ਆ, ਉਹ ਵੀ ਰਾਹ 'ਚ ਡਿੱਗ ਪਿਆ। ਮਸਾਂ ਜਾਨ ਬਚਾਈ ਸੀ ਰਾਤ ਮੈਂ।
ਚੱਲ ਫੋਨ ਦੀ ਕੀ ਗੱਲ ਆ ਬਾਈ, ਫੋਨ ਤਾਂ 10-12 ਹਜ਼ਾਰ ਦਾ ਹੋਊਗਾ, ਹੋਰ ਲੈ ਲਾਂਗੇ। ਚੱਲ ਤੇਰੀ ਜਾਨ ਬਚ ਗਈ, ਇੰਨੀ ਬਹੁਤ ਆ।
ਉਹ ਨਹੀਂ, ਜਾਨ ਤਾਂ ਮੇਰੀ ਬਚ ਗਈ, ਪਰ ਮੇਰੇ ਦਿਮਾਗ 'ਚ ਨਾ ਅਮਨ ਕੁਛ ਹੋਰ ਹੀ ਗੱਲਾਂ ਚੱਲੀ ਜਾਂਦੀਆਂ ਬਈ, ਉਹਦੀ ਬਾਹਲੀ ਫਿਕਰ ਹੋਈ ਪਈ ਆ ਮੈਨੂੰ।
ਹੋਰ ਹੀ ਗੱਲਾਂ? ਹੋਰ ਹੀ ਗੱਲਾਂ ਕੀ ਬਾਈ?
ਬਈ ਗੱਲ ਪਤਾ ਕੀ ਹੋਈ ਆ, ਮੈਂ ਨਾ ਕੱਲ ਆਪਦੇ ਸਹੁਰੀ ਵਗ ਗਿਆ ਸੀਗਾ।
ਸੌਰੀ ਭੱਗ ਗਿਆ ਸੀ?
ਹਾਂ।
ਬਈ ਲੈ ਤੈਨੂੰ ਪਤਾ ਨਹੀਂ ਹੈਗਾ ਕੱਚੀ ਰਿਸ਼ਤੇਦਾਰੀ ਹੈ, ਪਹਿਲਾਂ ਕੌਣ ਜਾਂਦਾ ਹੁੰਦਾ ਭਲਾ?
ਉਹ ਨਹੀਂ ਅਮਨ, ਪਹਿਲਾਂ ਪੂਰੀ ਗੱਲ ਸੁਣ। ਜਦੋਂ ਬੰਦੇ ਮੇਰੇ ਮਗਰ ਲੱਗੇ ਹੋਏ ਸੀ ਨਾ, ਮੈਂ ਬਾਣਾ ਵਿੱਚੋਂ ਦੀ ਭੱਜਦਾ ਭੱਜਦਾ ਮੇਰੇ ਸਹੁਰੀ ਵਗ ਗਿਆ। ਉਹਨਾਂ ਹੁਣ ਮੇਰੇ ਕੋਲ ਪੈਸੇ ਵੀ ਸੀਗੇ, ਮੈਨੂੰ ਐ ਸੀ ਵੀ ਇਹ ਨਸ਼ੇੜੀਆਂ ਨੇ ਨਾਲੇ ਤਾਂ ਪੈਸੇ ਖੋਹ ਲੈਣੇ ਆ, ਨਾਲੇ ਸੱਟ ਮਾਰਨਗੇ, ਕਿਉਂਕਿ ਇਹਨਾਂ ਨੂੰ ਤਾਂ ਪੈਸਿਆਂ ਤੇ ਹੀ ਮਤਲਬ ਹੁੰਦਾ। ਮੈਂ ਕਰਦਾ ਕਰਾਉਂਦਾ ਉਹਨਾਂ ਦਾ ਗੇਟ ਖੜਕਾਤਾ ਜਾ ਕੇ, ਤੇ ਉਹ ਵੀ ਇਹੀ ਗੱਲਾਂ ਕਹਿਣ ਲੱਗੇ ਵੀ ਤੂੰ ਕਿਉਂ ਆਇਆ, ਕੱਚੀ ਸਕੀਰੀ ਆ।
ਹਾਂ ਬਈ ਉਹ ਤਾਂ ਹੈ।
ਫਿਰ ਉਹਨਾਂ ਨੂੰ ਮੈਂ ਸਾਰੀ ਗੱਲ ਸਮਝਾਈ ਵੀ ਮੇਰੀ ਜਾਨ ਨੂੰ ਖਤਰਾ, ਵੀ ਮੈਨੂੰ ਇੱਥੇ ਪਾਲੋ, ਤੜਕੇ ਮੈਂ ਵਗ ਜਾਊਂਗਾ। ਫਿਰ ਉਹਦੀ ਜਿਹੜੀ ਮੀਤ ਦੀ ਭਾਬੀ ਆ, ਉਹ ਕਹਿੰਦੀ ਆ ਜਾ ਪੈ ਜਾ। ਚੱਲ ਵੀ ਮੈਂ ਰੋਟੀ ਪਾਣੀ ਖਾਧਾ, ਪੈ ਵੀ ਗਿਆ। ਤੇ ਇੱਕ ਗੱਲੋਂ ਤਾਂ ਮੈਂ ਐਂ ਸੋਚੀ ਗਿਆ ਵੀ ਮੇਰੀ ਜਾਨ ਬਚਾਤੀ, ਇਹਨਾਂ ਦਾ ਬਹੁਤ ਧੰਨਵਾਦ। ਪਰ ਗਾਂਹ ਤਾਂ ਜਿਹੜਾ ਉਹ ਕੁਛ ਸੋਚੀ ਬੈਠੇ ਸੀਗੇ, ਉਹ ਤਾਂ ਸਾਰਿਆਂ ਨਾਲੋਂ ਹੀ ਵੱਖਰਾ ਸੀਗਾ।
ਵੱਖਰਾ ਸੀ?
ਹੋਰ ਮੈਂ ਤਾਂ ਰਾਤ ਦੇ ਜਦੋਂ 9, 9:30 ਵਜੇ ਹੋਏ ਆ ਤੇ ਮੈਨੂੰ ਰੋਟੀ ਲੈ ਕੇ ਆਉਣੀ ਸੀ ਹਜੇ, ਉਦੋਂ ਪਹਿਲਾਂ ਮੀਤ ਆ ਗਈ ਮੇਰੇ ਕੋਲ, ਤੇ ਮੈਂ ਉਹਨੂੰ ਇਹ ਗੱਲ ਸਮਝਾਈ ਵੀ ਤੂੰ ਮੇਰੇ ਕਮਰੇ 'ਚ ਕਿਉਂ ਆਈ ਹੈ, ਵੀ ਹਜੇ ਤਾਂ ਆਪਣਾ ਸ਼ਗਨ ਪਿਆ, ਉਹ ਵੀ ਕੱਚਾ ਜਿਹਾ ਧਾਗਾ ਬੰਨਿਆ, ਵੀ ਤੂੰ ਆ। ਪਰ ਜਦੋਂ ਉਹਨੇ ਮੈਨੂੰ ਜਿਹੜੀ ਗੱਲ ਦੱਸੀ ਆ ਕੇ, ਮੇਰੇ ਨਾ ਪੈਰਾਂ ਥੱਲੋਂ ਜ਼ਮੀਨ ਨਿਕਲ ਗਈ।
ਗੱਲ ਦੱਸੀ ਆ?
ਹਾਂ।
ਇਹੋ ਜਿਹੀ ਕਿਹੜੀ ਗੱਲ ਸੀ ਬਈ?
ਬਈ ਉਹ ਮੈਨੂੰ ਕਹਿੰਦੀ ਜੇ ਤੂੰ ਜਾਨ ਬਚਾਉਣਾ ਚਾਹੁੰਦਾ ਇੱਥੋਂ ਭੱਜ ਜਾ। ਮੈਂ ਕਿਹਾ ਵੀ ਜਾਨ ਦਾ ਖਤਰਾ ਤਾਂ ਮੈਨੂੰ ਬਾਹਰੋਂ ਸੀ। ਕਹਿੰਦੀ ਕਮਲਿਆ, ਬਾਹਰੋਂ ਤੈਨੂੰ ਜਾਨ ਦਾ ਖਤਰਾ ਨਹੀਂ ਸੀ, ਤੈਨੂੰ ਤਾਂ ਘਰੋਂ ਹੀ ਹੈ। ਮੈਂ ਕਿਹਾ ਵੀ ਕਿਉਂ, ਕੀ ਹੋ ਗਿਆ? ਕਹਿੰਦੀ ਮੇਰਾ ਭਰਾ ਤੇ ਮੇਰੀ ਭਾਬੀ ਇਹੀ ਸਲਾਹ ਕਰੀ ਜਾਂਦੇ ਆ ਵੀ ਇਹਦੀ ਸਬਜ਼ੀ ਰੋਟੀ 'ਚ ਨਾ ਨੀਂਦ ਵਾਲੀਆਂ ਗੋਲੀਆਂ ਪਾ ਦਿੰਦੇ ਆ, ਵੀ ਜਦੋਂ ਸੌਂ ਗਿਆ ਉਦੋਂ ਮਾਰ ਕੇ ਘਰੇ ਦੱਬ ਦਾਂਗੇ ਤੇ ਜਿਹੜਾ 3.5 ਲੱਖ ਰੁਪਈਆ ਉਹ ਲੈ ਲਾਂਗੇ। ਮੈਨੂੰ ਇੰਨੀ ਜ਼ਿਆਦਾ ਹੈਰਾਨਗੀ ਹੋਈ ਤੇ ਮੈਂ ਨਾ ਉੱਥੋਂ ਰਾਤ ਨੂੰ ਉਹੀ ਵੇਲੇ ਭੱਜਿਆ ਤੇ ਘਰੇ ਆਉਂਦੇ ਆਉਂਦੇ ਨੂੰ ਮੈਨੂੰ 1:30 2 ਵੱਜ ਗਏ। ਮੈਂ ਤੁਹਾਨੂੰ ਉਠਾਇਆ ਨਹੀਂ ਹੈਗਾ, ਅੰਦਰ ਪੈ ਗਿਆ ਆ ਕੇ। ਕੱਪੜੇ ਮੇਰੇ ਬਾਹਰ ਲਿਬੜੇ ਹੋਏ ਸੀਗੇ, ਆ ਬਾਥਰੂਮ 'ਚ ਪਏ ਆ, ਮੈਂ ਬਦਲ ਲਏ। ਮੈਨੂੰ ਇਹ ਸਾਰੀਆਂ ਗੱਲਾਂ ਦੇ ਕੋਈ ਟੈਨਸ਼ਨ ਨਹੀਂ ਹੈਗੀ ਮੇਰੇ ਤੇ।
ਉਹ ਤਾਂ ਚੱਲ ਬਈ ਠੀਕ ਆ, ਤੂੰ ਮੇਰੀ ਗੱਲ ਸੁਣ ਬਈ, ਹੁਣ ਆਪਾਂ ਉੱਥੇ ਰਿਸ਼ਤਾ ਕਰਨੀ ਨਹੀਂ ਹੈਗਾ ਬਸ। ਜਦੋਂ ਉਹਦੀ ਭਰਜਾਈ ਤੇ ਭਰਾ ਇਹੋ ਜਿਹੇ ਨਿਕਲੇ ਆ ਤੇ ਕੁੜੀ ਕਿਹੜਾ ਸਹੀ ਹੋਊਗੀ?
ਓਹੋ ਅਮਨ, ਤੂੰ ਮੇਰੀ ਨਾ ਗੱਲ ਨਹੀਂ ਸਮਝੀ ਹੈਗੀ। ਮੈਂ ਇਹੀ ਚੀਜ਼ ਸੋਚੀ ਹੈ ਨਾ, ਹੁਣ ਇੱਕ ਤਾਂ ਮੇਰਾ ਜੀ ਐਂ ਕਰਦਾ ਵੀ ਜਿਹੜੇ ਭਰਾ ਭਰਜਾਈ ਨੇ ਅੱਜ ਇਹੋ ਜਿਹਾ ਕੁਛ ਕਰਤਾ, ਕੱਲ੍ਹ ਨੂੰ ਕੀ ਕਰਨਗੇ। ਪਰ ਮੈਂ ਹੁਣ ਐਂ ਸੋਚੀ ਹੈ ਨਾ ਵੀ ਜਿਹਦੇ ਨਾਲ ਮੇਰਾ ਹਨਾ ਹਜੇ ਤੱਕ ਮੰਨ ਲਓ ਇੱਕ ਧਾਗਾ ਹੀ ਬੰਨਿਆ ਸੀਗਾ, ਉਹਨੇ ਮੇਰੀ ਜਾਨ ਬਚਾਤੀ, ਵੀ ਉਹਨੇ ਮੈਨੂੰ ਆਪਣਾ ਮੰਨਿਆ। ਤੇ ਮੈਨੂੰ ਮੇਰਾ ਮਨ ਨਾ ਹੁਣ ਐਂ ਉਲਝਿਆ ਪਿਆ ਵੀ ਮੈਨੂੰ ਇਹ ਰਿਸ਼ਤਾ ਛੱਡਣਾ ਚਾਹੀਦਾ ਹੈ ਕਿ ਨਾ ਕਰ ਦੇਣੀ ਚਾਹੀਦੀ ਹੈ, ਕਿ ਹਾਂ ਕਰ ਦੇਣੀ ਚਾਹੀਦੀ ਹੈ। ਕਿਉਂਕਿ ਜੇ ਉਹਦੇ ਸਾਰਾ ਪਰਿਵਾਰ ਲਾਲਚੀ ਹੁੰਦਾ ਤਾਂ ਕੁੜੀ ਨੇ ਵੀ ਲਾਲਚੀ ਹੋਣਾ ਸੀ। ਪਰ ਨਹੀਂ, ਉਹਨੇ ਮੇਰੀ ਮਦਦ ਕੀਤੀ, ਉਹਨੂੰ ਪੈਸਿਆਂ ਦਾ ਜਮਾ ਵੀ ਤਰਸ ਉਹ ਨਹੀਂ ਆਇਆ, ਲਾਲਚ ਆਇਆ। ਤੇ ਉਹ ਮੈਨੂੰ ਕਹਿੰਦੀ ਆਹ ਫੜ ਆਪਦੇ ਪੈਸੇ। ਮੈਂ ਪੈਸੇ ਉਹਦੀ ਭਾਬੀ ਨੂੰ ਫੜਾਤੇ ਸੀ ਵੀ ਸਾਂਭ ਕੇ ਰੱਖ ਦੀ। ਉਹੀ ਰਾਤ ਨੂੰ ਉਹ ਚੋਰੀਓਂ ਪੈਸੇ ਲਿਆ ਕੇ ਕੁੜੀ ਨੇ ਮੈਨੂੰ ਫੜਾਤੇ, ਕਹਿੰਦੀ ਤੂੰ ਇੱਥੋਂ ਵਗ ਜਾ।
ਹੁਣ ਮੈਂ ਇਹੀ ਸਮਝੀ ਜਾਂਦਾ ਵੀ ਮੈਂ ਕਿਹਦੇ ਨਾਲ ਗੱਲ ਕਰਾਂ, ਵੀ ਇਹ ਗੱਲ ਅੱਗੇ ਤੋਰਾਂ, ਉਹਨੂੰ ਵਿਆਹ ਕੇ ਲਿਆਵਾਂ ਕਿ ਛੱਡ ਪਰਾਂ ਰਹਿਣ ਦਾ। ਤੂੰ ਮੈਨੂੰ ਦੱਸ ਵੀ ਕੀ ਕਰਾਂ ਮੈਂ?
ਬਈ ਹੁਣ ਆਪਾਂ ਛੱਡ ਵੀ ਨਹੀਂ ਸਕਦੇ ਹਨਾ, ਸਾਰੇ ਪਿੰਡ 'ਚ ਵੀ ਪਤਾ, ਜੇ ਆਪਾਂ ਛੱਡਾਂਗੇ ਇਹ 'ਚ ਉਹਨਾਂ ਦੀ ਵੀ ਤੇ ਆਪਣੀ ਵੀ ਬੇਇੱਜ਼ਤੀ ਹੋਊਗੀ ਹਨਾ, ਦੋਨਾਂ ਘਰਾਂ ਦੀ। ਇਹ 'ਚ ਉਹ ਵਿਚਾਰੀ ਕੁੜੀ ਦੀ ਤਾਂ ਕੀ ਗਲਤੀ ਆ ਹਨਾ, ਜੇ ਉਹਦੀ ਭਾਬੀ ਤੇ ਭਰਾ ਇਹੋ ਜਿਹੇ ਨਿਕਲੇ ਹਨਾ।
ਹਾਂ, ਇਹ ਗੱਲ ਉਹੀ ਤਾਂ ਗੱਲ ਆ। ਬਾਕੀ ਮੈਂ ਤਾਂ ਇਹੀ ਸੋਚੀ ਜਾਂਦਾ, ਨਾਲੇ ਤਾਂ ਉਹਨਾਂ ਦੀ ਤਾਂ ਮੈਨੂੰ ਪਤਾ ਨਹੀਂ ਬੇਇੱਜ਼ਤੀ ਆਪਣੀ ਵੀ ਪਿੰਡ 'ਚ ਹੋਊਗੀ, ਤੇ ਜਿਹੜਾ ਮੇਰੇ ਨਾਲ ਹੋਇਆ ਦੇਖ, ਇਹ ਤਾਂ ਇੱਕ ਤਾਂ ਮੈਨੂੰ ਪਤਾ ਜਾਂ ਫਿਰ ਤੈਨੂੰ ਪਤਾ। ਮੇਰੀ ਗੱਲ ਸੁਣ, ਇਹ ਗੱਲ ਨਾ ਮਾਂ ਕੋਲ ਵੀ ਨਾ ਕਰੀ। ਤੇ ਮੈਂ ਵੀ ਇਹੀ ਸੋਚੀ ਜਾਂਦਾ, ਜਿਹੜੀ ਵਿਚਾਰੀ ਵਿਆਹ ਤੋਂ ਪਹਿਲਾਂ ਸਾਥ ਦਿੰਦੀ ਹੈ, ਵਿਆਹ ਤੋਂ ਬਾਅਦ ਵੀ ਤਾਂ ਸਾਥ ਦਊਗੀ।
ਹਾਂ ਬਈ ਇਹ ਗੱਲ ਤਾਂ ਠੀਕ ਆ ਤੇਰੀ, ਹੁਣ ਆਪਾਂ ਉਸੇ ਨੂੰ ਵਿਆਹ ਕੇ ਲਿਆਵਾਂਗੇ।
ਮੈਂ ਤਾਂ ਵਿਚੋਲੇ ਨਾਲ ਨਾ ਗੱਲ ਕਰੂੰਗਾ ਜਾ ਕੇ, ਤੇ ਮੈਂ ਨਾ ਤੂੰ ਬਾਈ ਬਣ ਕੇ ਮਾਂ ਕੋਲ ਇਹ ਗੱਲ ਨਾ ਕਰੀ, ਠੀਕ ਹੈ? ਕੀ ਹੋਇਆ ਕੀ ਨਹੀਂ ਹੋਇਆ ਹੈਗਾ ਕੁਛ ਵੀ ਨਾ ਦੱਸੀ। ਫੋਨ ਦਾ ਤਾਂ ਕੋਈ ਨਾ, ਫੋਨ ਕਹਿ ਦੂੰਗਾ ਵੀ ਰਾਤ ਉੱਥੋਂ ਮੰਡੀ ਚੋਂ ਕਿਸੇ ਨੇ ਕੱਢ ਲਿਆ ਸੀਗਾ, ਇੰਨੀ ਕੁ ਗੱਲ ਨਿਬੇੜ ਦਾਂਗੇ। ਹੋਰ ਤੂੰ ਕਿਸੇ ਕੋਲ ਨਾ ਗੱਲ ਕਰੀ, ਤੇ ਮੈਂ ਵਿਚੋਲੇ ਨਾਲ ਗੱਲ ਕਰਦਾ, ਉਹਦੇ ਨਾਲ ਤਾਂ ਮੈਂ ਸਾਰੀ ਗੱਲ ਕਰ ਦੂੰ। ਵਿਚੋਲਾ ਕਿਹੜਾ ਬਗਾਨਾ, ਭੂਆ ਦਾ ਤਾਂ ਮੁੰਡਾ ਹੈਗਾ ਆਪਣੀ ਦਾ, ਉਹਦੇ ਨਾਲ ਗੱਲ ਕਰ ਲੈਣਾ, ਉਹ ਜਿਵੇਂ ਕਹੂਗਾ ਆਪਾਂ ਉਵੇਂ ਕਰ ਲਾਂਗੇ।
ਹਾਂ
ਚੰਗਾ ਚੱਲ ਠੀਕ ਆ ਫਿਰ।
ਠੀਕ ਆ ਬਈ।
ਤੇ ਮਾਂ ਤਾਂ ਹੁਣ ਉਧਰ ਭੋਗ ਤੇ ਗਈ ਹੋਈ ਆ।
ਹਾਂ ਬਈ ਮੰਮੀ ਤਾਂ ਭੋਗ ਤੇ ਗਏ ਹੋਏ ਆ।
ਤੂੰ ਐਂ ਕਰ ਫਿਰ, ਮੈਨੂੰ ਨਾ ਚਾਰ ਰੋਟੀਆਂ ਲਾ ਕੇ ਦੇ ਦੇ, ਭੁੱਖ ਬਾਹਲੀ ਲੱਗੀ ਹੋਈ ਆ ਮੈਨੂੰ।
ਕੋਈ ਨਾ ਵੀਰੇ, ਮੈਂ ਰੋਟੀ ਬਣਾਉਣੀ ਆ, ਬਹਿ ਜਾਓ ਤੁਸੀਂ।
ਚੰਗਾ।
ਤੁਸੀਂ ਤਾਂ ਨਾ ਜੀ ਧਾਰ ਕੱਢਣ ਲੱਗ ਗਏ, ਮੇਰੀ ਤਾਂ ਨਾ ਗੱਲ ਵੀ ਨਹੀਂ ਸੁਣਦੀ।
ਉਹ ਕੀ ਤੂੰ ਕਹਿਣੀ ਐ?
ਮੈਂ ਤੈਨੂੰ ਕੀ ਕਹਿਣਾ ਸੀ, ਮੈਂ ਤਾਂ ਤੈਨੂੰ ਐਂ ਕਹਿੰਦੀ ਸੀ, ਹੈਂ ਮੈਨੂੰ ਐਂ ਸਮਝ ਨਹੀਂ ਆਉਂਦੀ।
ਓਏ ਹੋਰ ਕੀ ਕਰਾਂ ਹੁਣ, ਤੈਨੂੰ ਪਤਾ ਲੈਣੇ ਦੇਣੇ ਇਹਨੇ ਤਾਂ ਕੰਨ ਖਾ ਰੱਖਿਆ, ਤੇ ਮੁੜ ਕੇ ਤੈਨੂੰ ਪਤਾ ਵੀ ਮੈਨੂੰ ਆ ਦੁੱਧ ਪਾ ਲਈਏ, ਇੱਕ ਗਾਂ ਆਪਣੇ ਕੋਲੇ, ਇਹਦਾ ਪਾ ਕੇ ਦੁੱਧ ਜਾਂ ਮੈਂ ਉਹ ਕਰ ਲਈਏ।
ਤਾਂ ਦੂਜੀਆਂ ਤਾਂ ਸੂਣ ਵਾਲੀਆਂ, ਫਿਰ ਇਸੇ ਦਾ ਹੀ ਦੁੱਧ ਪਾਉਣੇ।
ਹੂੰ
ਮੈਂ ਤੈਨੂੰ ਐਂ ਕਹਿੰਦੀ ਸੀ, ਪ੍ਰਾਹੁਣੇ ਨੂੰ ਪਤਾ ਕਿਵੇਂ ਲੱਗਿਆ?
ਹਾਂ, ਮੈਨੂੰ ਐ ਨਹੀਂ ਸਮਝ ਆਉਂਦੀ ਵੀ ਨਾਲੇ ਰੁਪਈਏ ਛੱਡ ਗਿਆ ਉਹ, ਵੀ ਫਿਰ ਗਿਆ ਕਿੱਧਰ ਉਹ?
ਹਾਂ, ਫਿਰ ਉਹੀ ਗੱਲ ਦਾ,
ਕਿਤੇ ਉਹੀ ਬੰਦਿਆਂ ਨੇ ਦੁਬਾਰੇ ਅਟੈਕ ਨਾ ਕਰਤਾ ਹੋਵੇ ਤੇ।
ਬੰਦੇ ਤਾਂ ਕਿਹੜੇ ਉਹ ਤੇ ਅਟੈਕ ਕਰਨ ਘਰੇ ਆ।
ਤੂੰ ਨਿਗਾਹ ਤਾਂ ਰੱਖੀ ਸੀ?
ਨਿਗਾਹ ਤਾਂ ਮੈਂ ਬਥੇਰੀ ਰੱਖੀ ਸੀ।
ਨਹੀਂ ਫਿਰ ਬੈਠ ਕੇ ਜੋ ਕਿੱਧਰ ਗਿਆ ਫਿਰ?
ਮੈਂ ਤਾਂ ਜਿਹੜੀ ਗੱਲ ਕਹਿਣੀ, ਮੇਰੀ ਗੱਲ ਤਾਂ ਸੁਣਦਾ ਨਹੀਂ।
ਹਾਂ,
ਮੈਂ ਤੈਨੂੰ ਐਂ ਗੱਲ ਕਹਿਣੀ ਐ ਵੀ ਕਿਤੇ ਚਾਰ ਬੰਦੇ ਇਕੱਠੇ ਕਰਕੇ ਇਕੱਠ ਕਰਕੇ ਆਪਣੇ ਘਰੇ ਨਾ ਆ ਜੇ।
ਉਹ ਕਾਮਲੀ ਇਕੱਠ ਕਾਹਦਾ ਕਰੂ, ਮੈਨੂੰ ਸਮਝ ਨਹੀਂ ਆਉਂਦੀ ਵੀ।
ਤੈਨੂੰ ਤਾਂ ਨਾ, ਤੂੰ ਤਾਂ ਉਹੀ ਬਸ ਗੱਲਾਂ ਮਾਰੀ ਜਾਂਦਾ। ਮੈਂ ਤਾਂ ਤੈਨੂੰ ਐਂ ਕਹਿਣੀ ਐ ਵੀ ਪੈਸਿਆਂ ਦੇ ਅਗਲਾ ਐਂ ਕਹੂਗਾ ਵੀ ਮੇਰੇ ਪੈਸੇ ਵੀ ਰਹਿ ਗਏ।
ਉਹ ਪੈਸੇ ਤਾਂ ਉਹ ਐ ਕਾਮਲੀ ਐ ਰੱਖ ਗਿਆ ਵੀ ਰਿਸ਼ਤੇਦਾਰੀ ਦਾ ਕੰਮ ਹੈ, ਵੀ ਪੈਸੇ ਕਿੱਧਰ ਜਾਂਦੇ ਆ। ਤੂੰ ਗੱਲ ਨਹੀਂ ਸਮਝੀ, ਕੋਈ ਹੋਰ ਗੱਲ ਹੋ ਗਈ ਹੋਊ ਵੀ ਉਹਨੂੰ ਕੋਈ ਜਾਂ ਤਾਂ ਫੋਨ ਫੋਨ ਆ ਗਿਆ ਹੋਊਗਾ, ਤੇ ਜਾਂ ਉਹਦੇ ਕੋਈ ਮਗਰ ਉਹਨੂੰ ਕੋਈ ਬੰਦਿਆਂ ਦਾ ਸ਼ੱਕ ਹੋਊਗਾ, ਉਹਨੇ ਐ ਸੋਚਿਆ ਹੋਊ ਵੀ ਇਹ ਰਿਸ਼ਤੇਦਾਰੀ 'ਚ ਫਰਕ ਨਾ ਪੈ ਜੇ ਵੀ ਮੈਂ ਵਗ ਜਾ।
ਹੁਣ ਆਪਣੀ ਮੈਂ ਤਾਂ
ਐਂ ਕੋਈ ਗੱਲ ਹੋਈ ਹੋਊ ਵੀ ਮੈਂ ਆਪਣੇ ਹੱਥੋਂ ਇਹ ਕੰਮ ਗਿਆ ਹੁਣ ਨਾ ਇਹਦਾ।
ਮੇਰੀ ਗੱਲ ਸੁਣ, ਇੱਥੇ ਕੀ ਧੱਕੇ ਖਾਣ ਆਇਆ ਸੀ?
ਹਾਂ,
ਫਿਰ ਆਪਾਂ ਕਾਹਦੇ ਰਿਸ਼ਤੇਦਾਰ ਆ? ਆਪਾਂ ਤਾਂ ਸਿੱਧਾ ਜਵਾਬ ਦੇ ਦਾਂਗੇ ਵੀ ਅਸੀਂ ਨਹੀਂ ਕਰਦੇ ਆਪਦੀ ਕੁੜੀ ਦਾ ਰਿਸ਼ਤਾ, ਨਾਲੇ ਪੈਸੇ ਰਹਿ ਜਾਣਗੇ ਆਪਣੇ ਕੋਲ।
ਉਹ ਫਿਰ ਕਾਮਲੀ ਗੱਲ ਹੈ, ਜੇ ਉਹਨੂੰ ਕੋਈ ਯਕੀਨ ਸੀ ਫੇਰ ਹੀ ਛੱਡ ਕੇ ਗਿਆ ਹੋਰ ਰੁਪਈਏ। ਐਡਾ ਕਾਮਲਾ ਨਹੀਂ ਉਹ, ਉਹਨੂੰ ਪਤਾ ਵੀ ਮੇਰੇ ਰੁਪਈਏ ਆਪਣੇ ਕਿੱਧਰ ਜਾਂਦੇ, ਵੀ ਰੁਪਈਏ ਦਾ ਰਿਸ਼ਤੇਦਾਰੀ ਦਾ ਕੰਮ ਹੈ। ਅਗਲੇ ਨੂੰ ਐ ਵੀ ਕੁੜੀ ਕਤਰੀ ਅਗਲੇ ਦੀ ਮੰਗੀ ਹੋਈ ਹੈ, ਵੀ ਇਹ ਜਿਹਾ ਕੰਮ ਤਾਂ ਨਹੀਂ ਕਰਦੇ ਇਹ। ਗੱਲ ਤਾਂ ਹੁਣ ਇਹ ਗੱਲ ਹੈ, ਉਹ ਤਾਂ ਚਾਰ ਬੰਦੇ ਜੋ ਅਗਲੇ ਨੇ ਇਕੱਠ ਕਰ ਲਿਆ, ਫਿਰ ਕਿਵੇਂ ਉਹ ਕਰੇਂਗੀ ਤੂੰ?
ਆਏ ਕਿ ਮੈਂ ਸਿੱਧਾ ਕਹਿ ਦੂੰ ਪੰਚਾਇਤ 'ਚ ਵੀ ਇਹ ਧੱਕੇ ਖਾਣ ਆਇਆ, ਕੱਚੀ ਸਕੀਰੀ ਆ ਸਾਡੀ, ਸਾਡੀ ਬੇਇੱਜ਼ਤੀ ਕਰਾਉਣ ਆਇਆ।
ਉਹ ਯਾਰ ਅਗਲੇ ਫਿਰ ਉਹੀ ਗੱਲ, ਜੋ ਚਾਰ ਬੰਦਿਆਂ ਨੂੰ ਲੈ ਕੇ ਅਗਲੇ ਨੇ ਕਹਿਤਾ ਵੀ ਐਂ ਕਰਕੇ ਮੇਰੇ ਤੋਂ ਉਧਰੋਂ ਮੈਂ ਪੈਸੇ ਲਏ ਸੀ, ਚਾਰ ਬੰਦੇ ਪਿੱਛੇ ਪੈ ਗਏ, ਫਿਰ ਉੱਥੇ ਕੀ ਜਵਾਬ ਦੇਂਗੀ? ਮਰੀ ਨਹੀਂ ਹੈ। ਐ ਨਹੀਂ ਗੱਲ ਬਣਦੀ ਹੁੰਦੀ। ਜੇ ਇਹਦੀ ਗੱਲ ਆਪਾਂ ਸੋਚੀ ਸੀ, ਜੇ ਕਿਤੇ ਉਹ ਗੱਲ ਹੋ ਜਾਂਦੀ ਫਿਰ ਆਪਾਂ ਨੂੰ ਕੋਈ ਦੁੱਖ ਨਹੀਂ ਸੀ।
ਚੱਲ ਚੰਗਾ, ਛੇਤੀ ਦੇ ਨਾਲ ਧਾਰ ਕੱਢ ਲਾ।
ਹਾਂ, ਹੁਣ ਤਾਂ ਕੁੜੀ ਕਤਰੀ ਹੈ, ਚਲ ਆਪਣੀ ਕੁੜੀ ਕੋਲ ਹੀ ਪੈਸੇ ਆ, ਬਰਿਆ ਧਰਿਆ ਕੇ ਆਪਣੀ ਕੁੜੀ ਨੂੰ ਆਪਾਂ ਮਗਰ ਲਾ ਲਾਂਗੇ। ਚੱਲ ਦੇਖਦੇ ਆ ਕੀ ਕਰਦੇ ਆ।
ਚੰਗਾ, ਕੱਢ ਲਾ ਧਾਰ।
ਗੱਲ ਸੁਣ ਲਿਆ ਕਰ, ਗੱਲ ਆਪਦੀ ਨਾ ਸੋਚੀ ਚੱਲਿਆ, ਹੋਰ ਹੀ ਦਿਮਾਗ ਨਾ ਲੜਾਇਆ ਕਰ। ਜਿਹੜੀਆਂ ਗੱਲਾਂ ਪੰਚਾਇਤਾਂ 'ਚ ਹੋ ਜਾਣ ਉਹੀ ਗੱਲ ਕਰਨੀ ਪੈਂਦੀ ਹੁੰਦੀ ਹੈ। ਜੇ ਇਹ ਗੱਲ ਦਾ ਨਾ ਕਿਸੇ ਨੂੰ ਪਤਾ ਹੁੰਦਾ ਜਾਂ ਕੋਈ ਨਾ ਆਇਆ ਹੁੰਦਾ, ਹੁਣ ਉਹ ਤਾਂ ਚਾਰ ਬੰਦੇ ਲਈ ਆ ਕੇ ਖਾਊਗਾ ਵੀ ਐਂ ਕਰਕੇ ਮੈਂ ਇੱਧਰੋਂ ਆਇਆ ਸੀ ਮੰਡੀ ਤੋਂ, ਉੱਥੇ ਅਗਲਾ ਮੰਡੀ 'ਚ ਵੀ ਹਾਮੀ ਭਰੂਗਾ ਵੀ ਹਾਂ ਭਾਈ ਇਹਨੂੰ ਦੇਖਿਆ ਸੀ ਅਸੀਂ। ਐਂ ਨਹੀਂ ਗੱਲਾਂ ਚੱਲਦੀਆਂ ਹੁੰਦੀਆਂ ਇਹ। ਮਾੜਾ ਮਾੜਾ ਦਿਮਾਗ ਲੜਾਇਆ ਕਰੋ, ਸਾਰਾ ਦਿਨ ਤੇ ਤੁਹਾਡੀ ਗਿੱਚੀ ਪਿੱਛੇ ਮੱਤ ਹੈ।
ਦਿਮਾਗ ਤੋਂ ਬਿਨਾਂ ਹੀ ਐਡਾ ਐਡਾ ਕੰਮ ਕਰਤਾ ਮੈਂ ਤਾਂ ਸਮਾਂ ਦੀ, ਮੈਨੂੰ ਤਾਂ ਆਏ ਸੀ ਵੀ ਆਪਣੇ ਡਿੱਕੇ ਚੜ ਜਾਂਦਾ, ਭੱਜਣ ਜੋਗਰਾ ਛੱਡਦੀ ਨਹੀਂ ਸੀ ਮੈਂ।
ਆਹ ਉਹ ਫਿਰ ਡਿੱਕੇ ਚੜ ਜਾਂਦਾ। ਉਹ ਤਾਂ ਮੈਂ ਤੇਰੀ ਗੱਲ ਤੇਰੀ ਮੰਨੀ ਵੀ ਉਹ ਗੱਲ, ਜੇ ਤਾਂ ਮੈਂ ਤੇਰੀ ਐਂ ਦੱਸ ਵੀ ਉਹ ਗੱਲ ਨਾ ਮੰਨੀ ਹੁੰਦੀ, ਜੇ ਉਹ ਗੱਲ ਹੋ ਜਾਂਦੀ ਫਿਰ ਕੋਈ ਦੁੱਖ ਨਹੀਂ ਸੀ।
ਚੰਗਾ, ਕੱਢ ਲਾ ਹੁਣ ਧਾਰ, ਪਾਇਆ ਡੈਰੀ 'ਚ।
ਕੱਢੀ ਇਹਨੇ ਪਾ ਆਉਂਗਾ।
ਦੇਖੀ ਲੈ, ਧਾਰਾਂ ਚੋਂਦੇ ਵੀ ਕਿਹੋ ਜਿਹੀਆਂ ਗੱਲਾਂ ਕਰੀ ਜਾਂਦੇ ਆ। ਮੈਂ ਨਾ ਕਦੇ ਸੁਪਨੇ ਵਿੱਚ ਵੀ ਨਹੀਂ ਸੋਚਿਆ ਸੀ ਵੀ ਮੇਰਾ ਭਰਾ ਤੇ ਭਰਜਾਈ ਇੰਨੇ ਜ਼ਿਆਦਾ ਲਾਲਚੀ ਨਿਕਲਣਗੇ। ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਇੰਨੇ ਜ਼ਿਆਦਾ ਚੰਗੇ ਹੋਣ ਤੋਂ ਬਾਵਜੂਦ ਇਕੱਲੇ ਆਹ ਕਾਗਜ਼ ਦੇ ਟੁਕੜਿਆਂ ਨੂੰ ਦੇਖ ਕੇ ਕਹਿੰਦੇ ਹੁੰਦੇ ਆ ਇੱਕ ਪੈਸਾ ਇਹੋ ਜਿਹੀ ਚੀਜ਼ ਆ ਜਿਹੜਾ ਇਹ ਇੱਕਦਮ ਹੀ ਬਦਲ ਗਏ। ਮਾੜੀ ਗੱਲ ਹੈ ਇਹਨਾਂ ਦੀ। ਇਹਨਾਂ ਨੇ ਇਹ ਤਾਂ ਸੋਚਣਾ ਸੀ ਵੀ ਮੇਰੀ ਭੈਣ ਉਸ ਘਰੇ ਵਿਆਹੀ ਜਾਣੀ ਹੈ, ਹਜੇ ਸਾਡੀ ਕੱਚੀ ਸਕੀਰੀ ਹੈ ਉਹਨਾਂ ਨਾਲ, ਵੀ ਤੁਸੀਂ ਕਿਹੋ ਜਿਹੀਆਂ ਗੱਲਾਂ ਕਰੀ ਜਾਂਦੇ ਹੋ। ਰੱਬ ਨਾ ਕਰੇ ਇਹ ਪੈਸਿਆਂ ਦੇ ਲਾਲਚ ਵਿੱਚ ਉਹਨੂੰ ਮਾਰ ਦਿੰਦੇ, ਹਾਏ ਫਿਰ ਕੀ ਬਣਦਾ। ਮੇਰਾ ਤਾਂ ਚੱਲ ਵਿਆਹ ਉਹਦੇ ਨਾਲ ਹੁਣ ਹੋਵੇ ਚਾਹੇ ਨਾ ਹੋਵੇ, ਮੈਂ ਇੰਨੀ ਕੁ ਤਾਂ ਆਪਦੇ ਆਪ ਦੇ ਵਿੱਚ ਇੰਨਾ ਕੁ ਤਾਂ ਹੈਗਾ ਮੈਨੂੰ ਵੀ ਚੱਲ ਮੈਂ ਉਹਦੀ ਜਾਨ ਬਚਾਤੀ ਵਿਚਾਰੇ ਦੀ। ਜ਼ਿੰਦਗੀ ਵਿੱਚ ਪਤਾ ਨਹੀਂ ਹੁਣ ਕਦੇ ਮਿਲਾਂਗੇ ਜਾਂ ਨਹੀਂ ਮਿਲਾਂਗੇ, ਮੈਨੂੰ ਉਸ ਚੀਜ਼ ਦਾ ਦੁੱਖ ਨਹੀਂ ਹੈਗਾ। ਮੈਨੂੰ ਇਸ ਚੀਜ਼ ਦੀ ਖੁਸ਼ੀ ਆ ਵੀ ਚੱਲ ਉਹ ਆਪਦੇ ਪਰਿਵਾਰ 'ਚ ਗਿਆ, ਜਿਉਂਦਾ ਜਾਗਦਾ ਗਿਆ, ਮੇਰੇ ਲਈ ਇੰਨਾ ਹੀ ਬਹੁਤ ਆ। ਪਰ ਮੈਂ ਉਹ ਸ਼ੁਕਰ ਪਰਮਾਤਮਾ ਦਾ ਵੀ ਕਰਨਾ ਚਾਹੁੰਦੀ ਹਾਂ ਜਿਹਨੇ ਕਿ ਮੈਨੂੰ ਇੱਕ ਜ਼ਰੀਆ ਬਣਾਇਆ, ਉਹਨਾਂ ਦੀ ਗੱਲ ਸੁਣੀ ਤਾਂ ਮੈਂ ਉਹਨੂੰ ਭਜਾਇਆ। ਜੇ ਕਿਤੇ ਮੈਂ ਭਰਾ ਭਰਜਾਈ ਦੀ ਗੱਲ ਨਾ ਸੁਣਦੀ ਨਾ, ਤਾਂ ਸੱਚੀ ਰਾਤੇ ਰਾਤ ਐਡਾ ਵੱਡਾ ਕਾਂਡ ਹੋ ਜਾਣਾ ਸੀ ਅਤੇ ਰਹਿੰਦਾ ਖੂੰਹਦਾ ਰਹਿੰਦਾ ਖੂੰਹਦਾ ਜੇ ਇਹ ਮਾਰ ਦਿੰਦੇ ਤਾਂ ਇਹਨਾਂ ਨੂੰ ਵੀ ਜੇਲ੍ਹ ਹੋ ਜਾਣੀ ਸੀ। ਮੈਂ ਇਕੱਲੀ ਰਹਿ ਜਾਂਦੀ, ਮੇਰੇ ਤਾਂ ਪੱਲੇ ਦੱਲੇ ਕੁਛ ਵੀ ਨਹੀਂ ਰਹਿਣਾ ਸੀ, ਨਾ ਪੇਕੇ ਨਾ ਸਹੁਰੇ, ਮੈਂ ਤਾਂ ਕਿਸੇ ਪਾਸੇ ਦੀ ਵੀ ਨਹੀਂ ਸੀ ਰਹਿਣਾ। ਚੱਲ ਮਣਾ, ਕਿਉਂ ਹੁਣ ਟੈਨਸ਼ਨ ਲੈਤੀ ਹੈ, ਜਾ ਕੇ ਕੰਮ ਕਰਾਂ, ਭਾਂਡੇ ਟੀਂਡੇ ਮਾਂਜਾਂ।
ਹਾਏ ਹਾਏ, ਲੈ ਇਹ ਬੰਦੇ ਦੀ ਸਮਝ ਨਹੀਂ ਆਉਂਦੀ। ਰਾਤ ਤਾਂ ਬੰਦਾ ਮਾਰਨ ਦੀ ਗੱਲ ਕਰਦਾ ਸੀ, ਹੁਣ ਜਮਾਂ ਹੀ ਠੰਡਾ ਪੈ ਗਿਆ ਹੈਂ। ਹੁਣ ਤਾਂ ਨਾ ਕੋਈ ਗੱਲ ਦਾ ਜਵਾਬ ਦਿੱਤਾ। ਜੇ ਮੈਂ ਇਹਨੂੰ ਮੂਹਰਲੀ ਗੱਲ ਕਹੀ ਵੀ ਅਗਲਾ ਜਾ ਕੇ ਬੰਦੇ ਨਾ ਕਰ ਲੇ, ਉਹ ਗੱਲ ਦਾ ਜਵਾਬ ਨਹੀਂ ਦਿੱਤਾ, ਤਾਂ ਵੀ ਠੰਡਾ ਪੈ ਗਿਆ। ਚੱਲ ਖਸਮਾਂ ਨੂੰ ਖਾਵੇ, ਕੋਈ ਨਾ, ਇਹਨੂੰ ਤਾਂ ਨਾ ਸਿੱਧਾ ਮੈਂ ਕਰ ਲੂੰ ਆਪੇ ਵਧੀਆ, ਨਾਲੇ ਬੋਲਣ ਲਾ ਲੂੰ। ਐਵੇਂ ਚੁੱਪ ਰਹਿ ਕੇ ਵੀ ਕੀ ਫਾਇਦਾ, ਜੇ ਕੁਛ ਬੋਲੂਗਾ ਤਾਂ ਕੁਛ ਲੈ ਡਿੱਗਾਂਗੇ, ਚੁੱਪ ਰਹਿਣ 'ਚ ਕਿਹੜਾ ਕੁਛ ਮਿਲਣਾ। ਲੱਗੇ ਰਾ ਪੈਸਿਆਂ ਦੇ ਦਰਸ਼ਨ ਜੇ ਕਰ ਲਾਂ। ਹੈਂ, ਉਹ ਪੈਸੇ, ਹਾਏ ਉਹ ਪੈਸੇ, ਹਾਏ ਉਹ ਪੈਸੇ ਵੀ ਨਹੀਂ ਕਿਤੇ ਮੈਂ ਹੋਰ ਤਾਂ ਨਹੀਂ ਕਿਤੇ ਰੱਖ ਕੇ ਭੁੱਲ ਗਈ, ਜਾਂ ਮੈਂ ਮੀਤ ਤੋਂ ਪੁੱਛਦੀ ਹਾਂ, ਕਿਤੇ ਮੀਤ ਨੇ ਨਾ ਰੱਖਤੇ ਹੋਣ, ਸਫਾਈਆਂ ਕਰਦੀ ਨੇ। ਹਾਏ ਹਾਏ, ਮੈਨੂੰ ਤਾਂ ਨੀਂਦ ਮਸਾਂ ਆਈ ਸੀ ਰਾਤ ਪੈਸਿਆਂ ਦੇ ਚਾਅ 'ਚ। ਮੈਂ ਤਾਂ ਵਧੀਆ ਚੈਨ ਦੀ ਨੀਂਦ ਸੌਂਦੀ ਸੀ, ਆਹ ਤਾਂ ਹੋਰ ਹੀ ਝੋਰਾ ਲਾਤਾ। ਮੈਂ ਮਰ ਜਾ, ਹੁਣ ਕੀ ਕਰਾਂ? ਉਹ 3.5 ਲੱਖ ਰੁਪਈਆ ਕਿਹੜਾ ਥੋੜ੍ਹਾ ਸੀ। ਚੱਲ ਮੀਤ ਨਾਲ ਕਰਦੀ ਹਾਂ ਜਾ ਕੇ ਗੱਲ। ਮੀਤ,
ਹਾਂਜੀ ਭਾਬੀ।
ਮੈਂ ਨਾ ਤੇਰੇ ਨਾਲ ਇੱਕ ਗੱਲ ਕਰਨੀ ਸੀ।
ਗੱਲ ਕਰਨੀ ਸੀ ਭਾਬੀ? ਕੀ ਹੋ ਗਿਆ?
ਮੈਂ ਤੈਨੂੰ ਐਂ ਕਹਿੰਦੀ ਸੀ, ਉਹ ਜਿਹੜਾ ਉਹ ਤੇਰੇ ਪ੍ਰਾਹੁਣੇ ਦੇ ਪੈਸੇ ਸੀ ਬਾਈ ਦੇ, ਹੁਣ ਮੂੰਹ ਚੋਂ ਵੀ ਕੁਛ ਹੋਰ ਹੀ ਨਿਕਲੀ ਜਾਂਦਾ, ਤੇ ਉਹ ਪੈਸੇ ਤੂੰ ਵੇਖੇ ਤਾਂ ਨਹੀਂ?
ਹਾਂ। ਹਾਂ। ਹੂੰ ਹੂੰ। ਪੈਸੇ ਭਾਬੀ, ਮੈਨੂੰ ਤਾਂ ਸਮਝ ਨਹੀਂ ਆਉਂਦੀ ਕਿਹੜੇ ਪੈਸਿਆਂ ਦੀ ਤੁਸੀਂ ਗੱਲ ਕਰੀ ਜਾਂਦੇ ਹੋ, ਮੈਂ ਤਾਂ ਕੋਈ ਪੈਸੇ ਨਹੀਂ ਦੇਖੇ ਹੈਗੇ।
ਕੁੜੇ ਐਂ ਕਾਹਤੋਂ ਕਰਦੀ ਐ? ਕੱਲ੍ਹ ਮੈਂ ਤੈਨੂੰ ਦਿਖਾਇਆ ਤਾਂ ਸੀ ਵੀ ਆਹ ਪੈਸੇ ਉਹ ਬਾਈ ਲਿਆਇਆ।
ਚੱਲ ਐਂ ਦਿਖਾਏ ਤਾਂ ਸੀ ਭਾਬੀ, ਗੱਲ ਕਰ ਮੈਨੂੰ ਫੜਾਏ ਤਾਂ ਨਹੀਂ ਸੀ, ਤਾਂ ਮੈਂ ਤਾਂ ਕਹਿੰਦੀ ਆ ਵੀ ਮੈਨੂੰ ਤਾਂ ਪਤਾ ਨਹੀਂ ਪੈਸਿਆਂ ਦਾ।
ਮੈਂ ਤੈਨੂੰ ਐਂ ਕਹਿੰਦੀ ਐ ਵੀ ਬਾਈ ਤਾਂ ਜਾ ਵੜਿਆ, ਕਿਤੇ ਤੂੰ ਪੈਸੇ ਤਾਂ ਨਹੀਂ ਫੜਾਤੇ, ਮੱਥੇ ਤਾਂ ਨਹੀਂ ਲੱਗ ਗਈ ਤੂੰ ਕਿਤੇ ਬਾਈ ਦੇ?
ਨਾ ਨਾ ਭਾਬੀ, ਆਹ ਕਿਹੋ ਜਿਹੀਆਂ ਗੱਲਾਂ ਕਰੀ ਜਾਂਦੇ ਹੋਗੇ, ਮੈਂ ਉਹਦੇ ਮੱਥੇ ਕਿਉਂ ਲੱਗੂੰਗੀ ਭਲਾ, ਨਾਲ ਮੈਂ ਪੈਸੇ ਕਿਉਂ ਫੜਾਉਂਗੀ, ਤੇ ਨਾਲੇ ਉਹਦੇ ਪੈਸੇ ਸੀਗੇ, ਜੇ ਪੈਸੇ ਲੈ ਗਿਆ ਉਹ ਭਾਬੀ ਕੀ ਹੋ ਗਿਆ, ਮੈਨੂੰ ਗੱਲ ਦੱਸ ਪੂਰੀ।
ਵੇਖ ਮੀਤ, ਮੇਰੀ ਗੱਲ ਸੁਣ।
ਹਾਂ।
ਵੇਖ ਪੈਸੇ ਤਾਂ ਮੈਨੂੰ ਮਿਲੇ ਨਹੀਂ।
ਅੱਛਾ।
ਹਾਂ, ਤੇ ਸਾਫ ਸਫਾਈਆਂ ਘਰ ਦੀਆਂ ਕਰਦੀ ਐ ਤੂੰ, ਤੇ ਤੂੰ ਮੈਨੂੰ ਸੱਚੋ ਸੱਚ ਦੱਸ ਦੇ ਵੀ ਕਿਤੇ ਤੂੰ ਬਾਈ ਨੂੰ ਪੈਸੇ ਤਾਂ ਨਹੀਂ ਫੜਾਤੇ?
ਓਹੋ ਭਾਬੀ, ਪੈਸੇ ਪੈਸੇ ਕਰੀ ਜਾਂਦੇ ਆ, ਦੇਖ ਪੈਸੇ ਫੜੇ ਤੁਸੀਂ, ਰੱਖੇ ਤੁਸੀਂ ਪੈਸੇ, ਤੇ ਪੁੱਛੇ ਤੁਸੀਂ ਮੈਨੂੰ ਜਾਂਦੇ ਹੋ ਪੈਸੇ ਕਿੱਥੇ ਆ, ਪੈਸੇ ਕਿੱਥੇ ਆ। ਤੇ ਨਾਲੇ ਭਾਬੀ ਤੂੰ ਤਾਂ ਕਹਿੰਦੀ ਸੀਗੀ ਵੀ ਘੰਟੇ ਕੁ ਨੂੰ ਉਹਨਾਂ ਨੇ ਜਾਣਾ, ਕਿਤੇ ਤੂੰ ਹੀ ਤਾਂ ਨਹੀਂ ਭੁੱਲ ਗਈ ਪੈਸੇ ਫੜਾਤੇ ਹੁਣ ਉਹ ਬਾਗੇ ਹੁਣ?
ਨੀ ਮੇਰੀ ਗੱਲ ਸੁਣ, ਤੂੰ ਸਮਾਂ ਦੀ ਭਾਬੀ ਨੂੰ ਪਲੇਚੇ ਚ ਲੈਨੀ ਆ, ਮੈਂ ਤਾਂ ਸਮਾਂ ਦੀ ਤੈਨੂੰ ਕਹੀ ਜਾਨੀ ਆ ਵੀ ਮੈਂ ਰਾਤ ਨੂੰ ਜਦੋਂ 9 ਵਜੇ ਉਹਨੂੰ ਰੋਟੀ ਫੜਾਉਣ ਗਈ।
9 ਵਜੇ ਰਾਤ ਨੂੰ ਰੋਟੀ ਫੜਾਉਣਾ? ਭਾਬੀ ਤੁਸੀਂ ਤਾਂ ਕਹਿੰਦੇ ਸੀ ਘੰਟੇ ਕੁ ਨੂੰ ਵਗ ਜਾਣਾ, ਆ ਰਾਤ ਦੇ 9 ਵਾਲੀ ਗੱਲ ਕਿਹੜੀ ਆ ਗਈ?
ਉਹ ਮੀਤ ਮੇਰੀ ਗੱਲ ਸੁਣ, ਉਹ ਬਾਈ ਨੂੰ ਮੈਂ ਹੀ ਕਹਿਤਾ ਸੀ, ਮੈਂ ਕਿਹਾ ਬਾਈ ਵੀ ਅੱਜ ਨਾ ਹੈਪੀ ਲੇਟ ਆਊਗਾ, ਵੀ ਤੂੰ ਰੁੱਕ ਕੇ ਜਾ ਵੜੀ। ਚੱਲ ਜੇ ਮੈਂ ਕਿਹਾ ਜੇ ਤੂੰ ਅੱਜ ਰਾਤ ਰਹਿ ਪਏਗਾ ਤਾਂ ਤੇਰੀ ਚੰਗੀ ਗੱਲ ਹੋਊਗੀ ਭਰਾਵਾ, ਅਸੀਂ ਵੀ ਦੋਨੋਂ ਘਰੇ ਇਕੱਲੀਆਂ। ਤੇ ਜੇ ਕਿਤੇ ਤੂੰ ਤਾਂ ਨਹੀਂ ਰਾਤ ਨੂੰ ਉੱਠ ਕੇ ਪੈਸੇ ਫੜਾਤੇ?
ਭਾਬੀ ਓਹੋ ਭਾਬੀ, ਕਹੇ ਜਿਹੀਆਂ ਗੱਲਾਂ ਕਰੀ ਜਾਂਦੀਆਂ। ਦੇਖੀ, ਪਹਿਲੀ ਗੱਲ ਤਾਂ ਮੈਨੂੰ ਇਹ ਨਹੀਂ ਪਤਾ ਵੀ ਰਾਤ ਨੂੰ ਤੁਸੀਂ ਉਹਨੂੰ ਇਹ ਰੱਖ ਲਿਆ ਸੀਗਾ ਇੱਥੇ, ਤੇ ਜੇ ਰੱਖ ਵੀ ਲੈਤਾ ਸੀ ਨਾ ਤੁਸੀਂ ਮੈਨੂੰ ਦੱਸਿਆ, ਜੇ ਮੈਨੂੰ ਦੱਸ ਵੀ ਦਿੰਦੇ ਫਿਰ ਕੀ ਹੋ ਜਾਂਦਾ ਭਾਬੀ?
ਨਾ ਮੇਰੀ ਗੱਲ ਸੁਣ ਮੀਤ, ਮੈਂ ਉਹਨੂੰ ਰੱਖਿਆ ਸੀ ਆਪਣੇ ਚੰਗੇ ਵਾਸਤੇ ਤੇ ਮੈਂ ਕੋਈ ਐ ਮਾੜਾ ਸੋਚ ਕੇ ਨਹੀਂ ਰੱਖਿਆ ਸੀ। ਨਾਲੇ ਮੇਰੀ ਗੱਲ ਸੁਣ, ਪੈਸੇ ਤੂੰ ਨਹੀਂ ਚੱਕੇ ਹੈਂ, ਤੂੰ ਨਹੀਂ ਫੜਾਏ ਉਹਨੂੰ, ਤੇ ਮੈਂ ਜਿੱਥੇ ਰੱਖੇ ਸੀ ਉੱਥੋਂ ਮੈਨੂੰ ਨਹੀਂ ਮਿਲੇ ਪੈਸੇ। ਇਹਦਾ ਮਤਲਬ ਇਹ ਹੈ ਉਹ ਤੈਨੂੰ ਵੇਖਦਾ ਸੀ ਅੰਦਰ ਬਾਹਰ ਵੜ ਕੇ।
ਕਿਉਂ ਭਾਬੀ, ਮੈਨੂੰ ਕੀ ਦੇਖੂਗਾ? ਨਾਲੇ ਮੈਨੂੰ ਇਹ ਨਹੀਂ ਸਮਝ ਆਉਂਦੀ ਹੈਗੀ ਵੀ ਤੁਹਾਨੂੰ ਇਹੋ ਜਿਹਾ ਕੀ ਸੀਗਾ ਵੀ ਜਿਹੜਾ ਉਹਨੂੰ ਰਾਤ ਰੱਖ ਲਿਆ। ਕਦੇ ਤੂੰ ਕਹਿੰਦੀ ਆ ਵੀ ਕੱਲੀਆਂ ਸੀ ਆਪਾਂ, ਕਿਤੇ ਤੂੰ ਕਹਿੰਦੀ ਆ ਵੀ ਤੂੰ ਉਹਦੇ ਮੱਥੇ ਨਾ ਲੱਗੀ। ਜੇ ਆਪਾਂ ਕੱਲੀਆਂ ਸੀ ਫਿਰ ਉਹਦਾ ਕੱਲੇ ਦਾ ਆਪਣੇ ਕੋਲ ਕੀ ਮਤਲਬ ਹੋਇਆ ਰਹਿਣ ਦਾ, ਜਦੋਂ ਬਾਈ ਘਰੇ ਨਹੀਂ ਸੀ?
ਨਹੀਂ ਮੇਰੀ ਗੱਲ ਸੁਣ, ਮੈਂ ਤਾਂ ਐਂ ਸੋਚਦੀ ਐ ਵੀ ਜਾਂ ਤਾਂ ਉਹਨੂੰ ਜ਼ਮੀਨ ਨਿਗਲ ਗਈ ਪੈਸਿਆਂ ਨੂੰ, ਜਾਂ ਕਿ ਅਸਮਾਨ 'ਚ ਜਾ ਵੜੇ, ਵੀ ਪੈਸੇ ਗਏ ਤਾਂ ਗਏ ਕਿੱਧਰ।
ਦੇਖ ਭਾਬੀ, ਉਹ ਪੈਸਿਆਂ ਦਾ ਤਾਂ ਮੈਨੂੰ ਪਤਾ ਨਹੀਂ, ਤੂੰ ਹੈਪੀ ਬਾਈ ਨੂੰ ਪੁੱਛ, ਉਹਨੇ ਕਿਤੇ ਰੱਖਤੇ ਹੋਣੇ ਉਰੇ ਪਰੇ। ਪੈਸਿਆਂ ਬਾਰੇ ਤਾਂ ਤੈਨੂੰ ਤੇ ਬਾਈ ਨੂੰ ਹੀ ਪਤਾ ਸੀ, ਮੈਨੂੰ ਤਾਂ ਕੁਛ ਨਹੀਂ ਪਤਾ ਸੀਗਾ, ਤੇ ਨਾ ਮੈਨੂੰ ਇਹ ਪਤਾ ਸੀਗਾ ਵੀ ਰਾਤ ਰਹੇ ਹੈਗੇ। ਮੈਨੂੰ ਤਾਂ ਇਹ ਸੀ ਦੁਪਹਿਰੇ ਵਾਗੇ, ਪਰ ਉਹੀ ਗੱਲ ਵਾਰ-ਵਾਰ ਹਨਾ, ਮੈਂ ਤਾਂ ਇਹ ਸੀ ਦੁਪਹਿਰੇ ਵਾਗੇ ਤੇ ਤੁਸੀਂ ਪੈਸੇ ਫੜਾਤੇ ਹੋਣੇ ਆ, ਘੰਟੇ ਬਾਅਦ ਵੀ ਤੁਸੀਂ ਭੁੱਲਦੇ ਹੋਵੋਗੇ।
ਅੱਛਾ, ਕੋਈ ਹੋਰ ਤਾਂ ਨਹੀਂ ਗੱਲ?
ਭਾਬੀ ਦੇਖੀ, ਮੇਰੇ ਤੇ ਕਿਉਂ ਸ਼ੱਕ ਕਰੀ ਜਾਂਦੇ ਹੋ? ਮੈਨੂੰ ਤਾਂ ਤੁਸੀਂ ਕਹਿਤਾ ਸੀ ਵੀ ਉਹਦੇ ਮੱਥੇ ਨਾ ਲੱਗੀ, ਸੁਭਾਅ 'ਚ ਬੈਠੀ ਰਹੀ, ਤੇ ਮੈਂ ਤਾਂ ਸੁਭਾਅ 'ਚੋਂ ਬਾਹਰ ਹੀ ਨਹੀਂ ਆਈ, ਤਾਂ ਹੀ ਤਾਂ ਮੈਨੂੰ ਪਤਾ ਹੀ ਨਹੀਂ ਸੀ ਵੀ ਉਹ ਰਾਤ ਰਿਹਾ ਕਿ ਨਾ ਰਿਹਾ।
ਮੈਂ ਤੈਨੂੰ ਐਂ ਕਹਿਨੀ ਐ, ਜਿਹੜੀ ਗੱਲ ਦਾ ਮੈਨੂੰ ਝੋਰਾ ਲੱਗਿਆ ਪਿਆ, ਵੇਖ ਕੱਚੀ ਰਿਸਕੀ ਦੀ ਆਪਣੀ ਉਹਦੇ ਨਾਲ, ਤੇ ਪੈਸਿਆਂ ਦਾ ਕੰਮ ਹੈ, ਜੇ ਉਹ ਪੈਸੇ ਨਹੀਂ ਵੀ ਲੈ ਕੇ ਗਿਆ, ਕਿਤੇ ਉਹ ਬੰਦੇ ਆ ਕੇ ਤਾਂ ਨਹੀਂ ਲੈ ਗਏ ਪੈਸੇ, ਫਿਰ ਤੈਨੂੰ ਪਤਾ ਤੇਰੇ ਭਰਾ ਨੂੰ ਭਰਨੇ ਪੈਣਗੇ ਤੇ ਆਪਣੇ ਤਾਂ ਸਾਰੀ ਰਿਣੀ ਕਿੰਨੀ ਲੱਗ ਜੂਗੀ।
ਭਾਬੀ ਚੱਲ ਕੋਈ ਨਹੀਂ, ਤੂੰ ਨਾ ਰੋ ਨਾ, ਪੈਸਿਆਂ ਦਾ ਹੁਣ ਮੈਨੂੰ ਤਾਂ ਕੁਛ ਨਹੀਂ ਪਤਾ ਹੈਗਾ। ਚੱਲ ਕੋਈ ਨਹੀਂ, ਤੂੰ ਰੋਣਾ ਚੁੱਪ ਕਰ, ਮੈਨੂੰ ਵੀ ਕੰਮ ਕਰ ਲੈਣ ਦੇ। ਆ ਸਾਰੇ ਨਾ ਕੱਖ ਕੁੱਖ ਜੇ ਮੈਂ ਇਕੱਠੇ ਕਰਦਾ, ਨਾਲੇ ਇੱਥੋਂ ਕੂੜਾ ਕਾੜਾ ਚੱਕਦਾ।
ਨੀ ਤੇਰੀ ਜਮਾਂ ਹੀ ਹੱਦ ਹੋਈ ਪਈ ਐ, ਇੰਨਾ ਨੁਕਸਾਨ ਹੋ ਗਿਆ, ਤੂੰ ਹਜੇ ਕੱਖਾਂ 'ਚ ਹੀ ਫਿਰਦੀ ਐ।
ਭਾਬੀ ਫਿਰ ਘਰ ਦੇ ਕੰਮ ਤਾਂ ਕਰਨੇ ਹੀ ਪੈਣਗੇ। ਨਾਲੇ ਰਹੀ ਗੱਲ ਪੈਸਿਆਂ ਦੀ, ਆਪਾਂ ਨੂੰ ਉਹ ਪੈਸਿਆਂ ਦੀ ਕੀ ਟੈਨਸ਼ਨ ਆ? ਉਹ ਪੈਸੇ ਉਹਦੇ ਸੀ, ਉਹ ਅਗਲਾ ਲੈ ਗਿਆ ਹੋਊ ਜਾਂ ਇੱਥੇ ਛੱਡ ਗਿਆ ਹੋਊ, ਕੋਈ ਹੋਰ ਲੈ ਗਿਆ, ਆਪਣਾ ਤਾਂ ਕੋਈ ਨੁਕਸਾਨ ਹੀ ਨਹੀਂ ਹੋਇਆ ਇਹਨਾਂ ਦੇ ਵਿੱਚ।
ਨੁਕਸਾਨ ਤਾਂ ਕਿਉਂ ਨਹੀਂ ਹੋਇਆ, ਨਾਲੇ ਤਾਂ ਅਗਲਾ ਤੈਨੂੰ ਛੱਡੂ ਤੇ ਨਾਲੇ ਅਗਲਾ ਪੈਸੇ ਲਊ, ਕਿੱਥੋਂ ਦੇਵਾਂਗੇ?
ਭਾਬੀ ਜੇ ਇਹੀ ਗੱਲ ਆ ਵੀ ਅਗਲਾ ਮੈਨੂੰ ਛੱਡੂ ਤਾਂ ਮੈਨੂੰ ਕੋਈ ਦੁੱਖ ਨਹੀਂ ਹੈਗਾ, ਛੱਡਦੇ ਆ ਤਾਂ ਛੱਡ ਦੇਣ ਦੇ, ਅਗਲਾ ਬਸ ਜੋ ਕੁਝ ਉਹਦਾ ਜੀ ਕੀਤਾ ਉਹ ਕਰ ਲੈਣ, ਮੈਨੂੰ ਕੋਈ ਦੁੱਖ ਨਹੀਂ ਇਸ ਗੱਲ ਦਾ।
ਚੱਲ ਕੋਈ ਨਾ, ਕਰ ਲੈ ਕੰਮ।
ਤੂੰ ਤਾਂ ਮੌਜਾਂ ਨਾਲ ਕਹਿਤਾ ਵੀ ਮੈਨੂੰ ਛੱਡਦਾ ਅਗਲਾ ਛੱਡ ਦੇ, ਪਰ ਮੇਰੀ ਤਾਰ ਤਾਂ ਪੈਸਿਆਂ ਤੇ ਅਟਕੀ ਪਈ ਐ। ਤੈਨੂੰ ਕੀ ਦੱਸਾਂ, ਤੂੰ ਤਾਂ ਆ ਭੋਲੇ ਜੇ ਮੂੰਹ ਨਾਲ ਕਹਿਤਾ। ਤੂੰ ਤਾਂ ਤੇਰਾ ਤੇ ਕੀ ਐ, ਉਹ ਥਾਂ ਛੱਡਿਆ ਹੋਰ ਕਿਤੇ ਵਿਆਹ ਦਾਂਗੇ, ਪਰ ਜਿਹੜੇ ਪੈਸੇ ਆ ਇੱਕ ਵਾਰੀ ਆਏ ਸੀ ਉਹ ਤਾਂ ਨਹੀਂ ਮੁੜ ਕੇ ਮਿਲਣੇ। ਕਰ ਲਾ ਛੇਤੀ ਦਿਨੇ।
ਲੈ ਦੇਖ ਲਾ, ਭਾਬੀ ਕਿੰਨੀ ਭੋਲੀ ਬਣਦੀ ਹੈ, ਰੋ ਰੋ ਕੇ ਮੈਨੂੰ ਦਿਖਾਉਂਦੀ ਹੈ, ਮੇਰੇ ਤੇ ਸ਼ੱਕ ਕਰੀ ਜਾਂਦੀ ਹੈ ਸਿੱਧਾ। ਚੱਲ ਕੋਈ ਨਹੀਂ, ਮੈਨੂੰ ਤਾਂ ਪਤਾ ਨਾ ਵੀ ਮੈਂ ਭਲੇ ਇਨਸਾਨ ਦਾ ਕੋਈ ਭਲਾ ਕੰਮ ਕੀਤਾ। ਇਹਨਾਂ ਦਾ ਕੀ ਸੀ, ਇਹਨਾਂ ਨੇ ਤਾਂ ਮਾਰਤਾ ਸੀ ਨਾ ਪੈਸਿਆਂ ਦੇ ਲਾਲਚ 'ਚ ਬੇਗਾਨਾ ਪੁੱਤ। ਹਜੇ ਮੈਨੂੰ ਡਰਾਬੇ ਦਿੰਦੀ ਹੈ, ਕਹਿੰਦੀ ਤੈਨੂੰ ਛੱਡ ਦੂਗਾ, ਛੱਡ ਦੂਗਾ, ਮੈਨੂੰ ਕੋਈ ਦੁੱਖ ਨਹੀਂ ਇਹਦੇ ਵਿੱਚ, ਉਹਦੀ ਜਾਨ ਤਾਂ ਬਚੀ ਨਾ। ਮੈਂ ਉਹਨੂੰ ਕੀ ਜਾਣਦੀ ਸੀ, ਪਹਿਲਾਂ ਵੀ ਮੈਂ ਉਹਦੇ ਬਿਨਾਂ ਰਹਿੰਦੀ ਸੀ, ਹੁਣ ਵੀ ਰਹਿ ਲੂੰਗੀ, ਮੈਨੂੰ ਕੋਈ ਦੁੱਖ ਨਹੀਂ ਉਸ ਗੱਲ ਦਾ।
ਮੇਰੀ ਗੱਲ ਸੁਣ।
ਓਏ ਹਾਂ, ਤੇਰੀ ਕੀ ਗੱਲ ਸੁਣਾ ਮੈਂ, ਸਾਰਾ ਦਿਨ ਗੱਲ ਗੱਲ ਸੁਣ ਸੁਣਨ ਲਾ ਰੱਖੀ ਐ।
ਓਏ ਮੈਂ
ਕਿਸੇ ਟਾਈਮ ਭਾਵੇਂ ਬੰਦੇ ਦਾ ਸਾਹ ਵੀ ਲੈਣ ਦੇ ਦਿਆ ਕਰੋ, ਸਾਰਾ ਦਿਨ ਬੰਦੇ ਮਗਰ ਪੂਛ ਮੈਨੂੰ ਤੁਰੇ ਫਿਰਦੇ ਰਹਿੰਦੇ।
ਤੈਨੂੰ ਜਿਹੜੀ ਗੱਲ ਕਹਿੰਦੀ, ਪੈਸੇ ਤਾਂ ਨਹੀਂ ਤੂੰ ਚੱਕੇ?
ਕਿਹੜੇ ਪੈਸੇ?
ਉਹੀ ਕੱਲ ਵਾਲੇ।
ਨੀ ਤੈਨੂੰ ਦਾ ਫੜਾਇਆ ਮੈਂ ਜਵਾੜਾ ਦਾ ਮਾਰੂ ਲੱਪੜਾ, ਤੈਨੂੰ ਦਾ ਸਾਹਮਣੇ ਹੋਇਆ, ਤੂੰ ਹੀ ਸਾਹਮਣੇ ਪੈਸੇ ਹੋ।
ਫਿਰ ਉੱਥੇ ਤਾਂ ਪੈਸੇ ਹੈ ਨਹੀਂ, ਮੈਂ ਤਾਂ ਅੰਦਰ ਬਾਹਰ ਸਾਰੇ ਕਿਤੇ ਫਰੋਲ ਲਏ, ਮੈਂ ਤਾਂ ਰਹਿੰਦਾ ਖੁੰਦਾ ਮੀਤ ਤੂੰ ਵੀ ਪੁੱਛ ਲਿਆ।
ਨਾ ਮੇਰੀ ਗੱਲ ਸੁਣ, ਮੈਂ ਤੇਰੀ ਗੁੱਤ ਪੱਟ ਦੂੰ, ਠੀਕ ਹੈ? ਤੈਨੂੰ ਪਤਾ ਹੈ ਪੈਸੇ ਦਾ, ਤੂੰ ਹੀ ਸਾਹਮਣੇ ਪੈਸੇ, ਠੀਕ ਹੈ? ਹੁਣ ਆ ਕੇ ਤੂੰ ਮੈਨੂੰ ਲੱਗ ਗਈ ਪੈਸੇ ਸਾਹਮਣ। ਕੱਲ ਨੂੰ ਅਗਲਾ ਚਾਰ ਬੰਦੇ ਨੂੰ ਇਕੱਠ ਕਰਕੇ ਆ ਗਿਆ ਮੇਰੇ ਕੋਲੇ, ਅਗਲਾ ਕਹੂਗਾ ਪੈਸੇ ਕਿੱਥੇ, ਤੂੰ ਪੈਸੇ ਕਿੱਥੇ ਰੱਖੇ ਕਿੱਥੇ, ਪਹਿਲਾਂ ਮੈਨੂੰ ਇਹ ਦੱਸ।
ਉਹ ਆਪਾਂ ਜਿੱਥੇ ਪੈਨੇ ਹੁੰਨੇ ਆ ਉੱਥੇ ਹੀ ਰੱਖੇ ਸੀ ਪੈਸੇ।
ਪਰ ਉੱਥੇ ਹੀ ਪਏ ਹੋਣਗੇ, ਹੋਰ ਪੈਸੇ ਨੂੰ ਕੋਈ ਧਰਤੀ ਆ ਗਈ।
ਉਹ ਫਿਰ ਮੇਰੀ ਗੱਲ ਸੁਣ, ਹੋਰ ਤਾਂ ਕੋਈ ਅੰਦਰ ਬਾਹਰ ਕੋਈ ਅਲਮਾਰੀ 'ਚ ਮੈਂ ਰੱਖੇ ਨਹੀਂ ਪੈਸੇ, ਉੱਥੇ ਰੱਖੇ ਆ।
ਨਾ ਮੇਰੀ ਗੱਲ ਸੁਣ, ਹੁਣ ਨਾ ਤਾਂ ਤੂੰ ਕਹਿੰਦੀ ਪ੍ਰਾਹੁਣਾ ਉੱਥੇ ਬਾਹਰਲੀ ਬੈਠ ਕੇ ਬੈਠਾ ਸੀ, ਮੁੜ ਕੇ ਉਹ ਆ ਕੇ ਘਰੇ ਆ ਕੇ ਪੈਸੇ ਚੱਕ ਕੇ ਲੈ ਗਿਆ। ਅੱਧੀ ਰਾਤ ਨੂੰ ਗਿਆ ਉਹ, ਪੈਸੇ ਤਾਂ ਨਹੀਂ ਲੈ ਕੇ ਗਿਆ ਹੋਊਗਾ ਨਾਲ?
ਉਹ ਪੈਸੇ ਉਹ ਤਾਂ ਨਹੀਂ ਨਾਲ ਲੈ ਕੇ ਗਿਆ ਹੋਊਗਾ, ਮੈਂ ਤਾਂ ਮੀਤ ਤੋਂ ਵੀ ਪੁੱਛ ਲਿਆ, ਮੈਂ ਕਿਹਾ ਕਿਤੇ ਮੀਤ ਨੇ ਨਾ ਚੱਕ ਕੇ ਫੜਾਤੇ ਹੋਣ।
ਯਾਰ ਐਡੀ ਕਮਲੀ ਆਪਣੀ ਕੁੜੀ ਹੈ ਤਾਂ ਨਹੀਂ ਜਿਹੜੀ ਤੂੰ ਕਮਲੀ ਬਣਾ ਰੱਖੀ ਹੈ। ਕੁੜੀ ਦਾ ਤੂੰ ਪ੍ਰਾਹੁਣੇ ਨੂੰ ਮਿਲਣ ਨਹੀਂ ਦਿੱਤਾ, ਪੈਸੇ ਬਾਰੇ ਉਹਨੂੰ ਕੋਈ ਜਾਣਕਾਰੀ ਨਹੀਂ, ਠੀਕ ਹੈ? ਕੋਈ ਗੱਲ ਦਾ ਉਹਨੂੰ ਪਤਾ ਨਹੀਂ, ਤੇ ਤੂੰ ਦੱਸਦਾ ਸੀ ਭੌਂਕ ਵੀ ਸੀ।
ਮੈਂ ਕਿੱਥੋਂ ਬੋਲੀ ਐ, ਮੈਂ ਤਾਂ ਮੂੰਹ ਚੋਂ ਬੋਲ ਹੀ ਨਹੀਂ ਕੱਢਿਆ। ਮੈਂ ਤਾਂ ਸਮਾਂ ਦੀ ਆਏ ਹੈਰਾਨ ਐ ਵੀ ਪ੍ਰਾਹੁਣੇ ਨੂੰ ਪਤਾ ਤਾਂ ਪਤਾ ਕਿਵੇਂ ਲੱਗਿਆ, ਵੀ ਉਹਨੂੰ ਆਹ ਗੱਲ ਦਾ ਭੇਤ ਆ ਗਿਆ। ਮੈਨੂੰ ਲੱਗਦਾ ਵੀ ਅੱਜ ਮੇਰੇ ਨਾਲ ਕੁਛ ਮਾੜਾ ਹੋਊਗਾ, ਉਹ ਤਾਂ ਭੱਜ ਗਿਆ।
ਉਹ ਧੀ ਦਾ ਨਗੜੇ ਦੀ ਕੋਈ ਗੱਲ ਚੱਜ ਦੀ ਕਰ ਲਿਆ ਕਰ, ਉਹਨੂੰ ਕੀ ਪਤਾ ਲੱਗਾ ਹੋਊਗਾ ਵੀ ਇਹ ਗੱਲ ਦਾ ਪਤਾ ਲੱਗ ਗਿਆ ਹੋਊਗਾ, ਮਰੀ ਨਹੀਂ ਰਹਿਣੀ ਆਪਦੀ। ਉਹਦਾ ਊਂ ਸਮਝ ਗਿਆ ਹੋਊਗਾ ਵੀ ਰਿਸ਼ਤੇ ਦੀ ਵਗ ਗਿਆ ਹੋਊਗਾ ਬੰਦਾ। ਤੂੰ ਗੱਲ ਨਹੀਂ ਸਮਝਦੀ, ਮੈਂ ਐਡੇ ਮੋਟੇ ਦਿਮਾਗ ਦੀ, ਤੈਨੂੰ 15 ਵਜੇ ਦੱਸਤੀ ਗੱਲ, ਤਾਂ ਹੀ ਉਹੀ ਗੱਲ ਦੁਬਾਰੇ ਬਾਰੇ ਰਿਪੀਟ ਕਰੀ ਨਹੀਂ ਹੈ।
ਉਹ ਰਿਪੀਟ ਤਾਂ ਮੈਂ ਤਾਂ ਕਰਦੀ ਆ ਜੀ, ਮੇਰੀ ਗੱਲ ਸੁਣੋ, ਉਹਨੇ ਮੈਨੂੰ ਕਿਹਾ ਸੀ ਵੀ ਭੈਣੇ ਮੈਂ ਰਹਿ ਪੂੰਗਾ ਵੀ ਬਾਈ ਰਾਤ ਨੂੰ ਆਊਗਾ ਲੈ।
ਕੀ ਕਿਹਾ ਸੀ? ਪਰ ਮੈਂ ਤੈਨੂੰ ਇਹੀ ਕਿਹਾ, ਜਿਹੜਾ ਆਪਾਂ ਪਲਾਨ ਸੋਚਿਆ ਨਹੀਂ ਉਹ ਕਾਮਯਾਬ ਹੋਇਆ, ਗੱਲ ਨਹੀਂ ਹੋਈ, ਉਹ ਗੱਲ ਅਗਲੇ ਦੇ ਦਿਮਾਗ 'ਚ ਹੋਊ, 100 ਕੰਮ ਹੋਣਗੇ, ਉਹ ਵਗ ਗਿਆ ਹੋਊਗਾ। ਤੇਰੇ ਦਿਮਾਗ 'ਚ ਗੱਲ ਕਿਉਂ ਨਹੀਂ? ਗੱਲ ਕਰ ਤੂੰ, ਜਿਹੜੀ ਗੱਲ ਹੈ ਪੈਸੇ ਦੀ ਉਹ ਕਿੱਥੇ ਹੈ?
ਉਹ ਫਿਰ ਉਹੀ ਗੱਲ ਦੇ ਤਾਂ ਰੋਣੇ ਤੇਰੇ ਕੋਲੇ ਲੈ ਕੇ ਆਈ ਆ ਵੀ ਜੇ ਤੂੰ
ਜੇ ਮੈਂ ਰੱਖੇ ਹੁਣ ਫੇਰ ਹੀ ਹਾਂ।
ਮੈਂ ਤੈਨੂੰ ਦੱਸਾਂ, ਤੇਰੇ ਚੱਪਲਾਂ ਨਾਲ ਛਾਂ ਕਰ ਦੂੰਗਾ, ਠੀਕ ਹੈ? ਪੈਸੇ ਤੂੰ ਸਮਝ, ਤੇਰੇ ਕੋਲੇ ਆ ਪੈਸੇ।
ਉਹ ਮੇਰੀ ਗੱਲ ਸੁਣ ਲਾ, ਐਡੀ ਵੱਡੀ ਰਕਮ ਮੈਂ ਕੱਲੀ ਹਾਜ਼ਮ ਕਿਵੇਂ ਕਰੂੰਗੀ? ਤੇਰੇ ਨਾਲ ਹੀ ਕਰੂ ਹਾਜ਼ਮ।
ਓਏ ਹਾਂ, ਉਹਦਾ ਕਰ ਲੈਂਗੇ ਹੁਣ ਅਗਲੇ ਨੂੰ, ਅਗਲੇ ਕੱਲ ਕੱਲ ਇਕੱਠ ਕਰਕੇ ਅਗਲਾ ਕੀ ਜਵਾਬ ਦਊਂਗਾ ਮੈਂ ਉਹਨੂੰ, ਐ ਦੱਸ ਪਹਿਲਾਂ।
ਆਏ ਇਕੱਠ ਕਰਕੇ ਆ ਗਿਆ, ਮੈਂ ਕਿਹਾ ਵੀ ਤੂੰ ਇੱਥੇ ਤੇਰੇ ਅੰਬ ਲਾਏ ਸੀ, ਤੂੰ ਕੀ ਲੈਣ ਕੀ ਆਇਆ?
ਤੈਨੂੰ ਮੈਂ ਉਦੋਂ ਵੀ ਸਮਝਾਇਆ ਸੀ, ਤੂੰ ਇਹ ਤੇਰੇ ਦਿਮਾਗ 'ਚ ਨੀ ਗੱਲ ਵੜਦੀ ਹੁੰਦੀ, ਐ ਨੀ ਗੱਲਾਂ ਹੁੰਦੀਆਂ ਹੁੰਦੀਆਂ ਇਹ, ਠੀਕ ਹੈ ਨਾ? ਪੈਸੇ ਦੇ ਆ ਸਿੱਧੀ ਹੋ ਕੇ।
ਫਿਰ ਉਹ ਤਾਂ ਤੇਰੀ ਭੈਣ ਨੇ ਫੜਾਤੇ ਬਸ, ਮੈਨੂੰ ਤਾਂ ਸ਼ੱਕ ਤੇਰੀ ਭੈਣ ਤੇ ਆ, ਹੋਰ ਆਪਦੀ ਭੈਣ ਨੂੰ ਕੁੱਟ ਮਾਰ ਕੁਛ ਕਰ।
ਚੁੱਪ ਭੱਜ ਜਾ ਤੂੰ, ਤੂੰ ਐਡੀ ਮੋਟੀ ਬਸ਼ਰਮਾ ਬਸ਼ਰਮਾ ਐਡੀ, ਨਾ ਕੋਈ ਗੱਲ ਦਾ ਪਤਾ ਲੱਗਦਾ ਕੀ ਕਰੀ ਜਾਂਦੀ ਨੇ, ਕੁੜੀ ਦੇ ਕਹਾਂ ਗੱਲ ਸਿੱਟ ਦਿੰਦੀ ਹੈ ਵੀ ਕੁੜੀ ਨੇ ਦੱਸ ਕੀ ਕਰਨਾ ਗੱਲ ਕਰਕੇ। ਹੁਣ ਬੜਾ ਸਿਆਪਾ ਹੋਇਆ ਯਾਰ ਇਹ, ਕੋਈ ਛੋਟੀ ਵੱਡੀ ਰਕਮ ਨਹੀਂ, ਤਾਂ 3.5 ਲੱਖ ਰੁਪਇਆ ਸੀ, ਐ ਸੀ ਕਿਤੇ ਦਿਨ ਸੁੱਖ ਦੇ ਆਉਣਗੇ, ਇਹਦੇ ਹੱਥ ਹੋ ਗਈ। ਉਹ ਕਹਿੰਦੇ ਹੁੰਦੇ, ਅਗਲਾ ਕਹਿੰਦਾ ਮੁਰਗੀ ਮਿਲ ਗਈ ਹੋਈ ਹੈ, ਉਹ ਵੀ ਗਮਾਤੀ ਇਹਨੇ। ਇਹ ਸਾਰੇ ਕੰਮ ਹੀ ਇਹਦੇ ਹੱਥੋਂ ਹੋਏ ਆ। ਪਤਾ ਨਹੀਂ ਕੀ ਕਰਿਆ ਕੀ ਨਾ, ਨਾ ਕੋਈ ਗੱਲ ਦੱਸਦੀ ਹੱਸ ਕੇ ਵੀ ਜਦੋਂ ਪੈਸੇ ਇੱਥੇ ਰੱਖਤੇ ਉੱਥੋਂ ਪੈਸੇ ਗਏ ਕਿੱਧਰ ਫਿਰ। ਬੜਾ ਸਿਆਪਾ ਹੋਇਆ ਜਾਨ ਨੂੰ। ਕੁੜੀ ਨੂੰ ਪੁੱਛਦਾ ਫਿਰ ਆ ਕੇ ਕੀ ਕਹਿੰਦੀ ਹੈ।